ਬੇਕਾਰ ਪਏ ਚਾਰਜ ਦੀ ਲੀਡਾਂ ਨੂੰ ਰਬੜ ਪਾਉਂਦੇ ਸਾਰ ਹੀ ਤੁਸੀਂ ਹੈਰਾਨ ਹੋ ਜਾਓਗੇ, ਇੰਨੀ ਕਮਾਲ ਦੀ ਚੀਜ਼ ਬਣਨੀ ਹੈ। ਲੋ ਜੀ, ਹੁਣ ਤੁਸੀਂ ਤੇਲ ਦੇ ਦੋ ਚਮਚੇ ਪਾ ਕੇ ਹੀ ਬਿਨਾਂ ਪਾਣੀ ਤੋਂ ਚਾਵਲ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਇਕੱਲੇ ਇਕੱਲੇ ਚਾਵਲ ਬਣ ਕੇ ਤੁਹਾਡੇ ਤਿਆਰ ਹੋਣੇ ਆ। ਤੇ ਰੋਟੀ ਬਣਾਉਣ ਦਾ ਇਹ ਨਵਾਂ ਤਰੀਕਾ ਦੇਖ ਕੇ ਤੁਸੀਂ ਸਾਰਿਆਂ ਨੇ ਹੈਰਾਨ ਹੋ ਜਾਣਾ ਹੈ। ਤੇ ਜਿੱਦਾਂ ਪੈਕਿੰਗ ਦੇ ਸਮਾਨ ਜਿਹੜੇ ਆਏ ਹੁੰਦੇ, ਇਹਨਾਂ ਦਾ ਇਸਤੇਮਾਲ ਆਪਾਂ ਇੰਨਾ ਵਧੀਆ ਢੰਗ ਨਾਲ ਕਰਨਾ, ਤੁਸੀਂ ਹੈਰਾਨ ਹੋ ਜਾਓ। ਹੋਰ ਵੀ ਬਹੁਤ ਸਾਰੇ ਕਮਾਲ ਦੇ ਆਈਡੀਆ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਇਸ ਵੀਡੀਓ ਵਿੱਚ। ਲੋ ਜੀ, ਪਹਿਲੀ ਟਿਪਸ ਉਹਨਾਂ ਵਾਸਤੇ ਹੈ ਜਿਹੜਿਆਂ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ। ਸਿੰਪਲ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਆਪਾਂ। ਬਸ ਤੁਸੀਂ ਇੱਕ ਚਕਲੀ ਕਰ ਲੈਣੀ ਹੈ ਰੋਟੀ ਦੀ, ਜੇ ਹੁੰਦੀ ਠੀਕ ਹੈ, ਨਹੀਂ ਤਾਂ ਇਸ ਤਰ੍ਹਾਂ ਰੋਟੀ ਨੂੰ ਰੱਖ ਕੇ ਤੇ ਤੁਸੀਂ ਇਹਦੇ ਉੱਤੇ ਜਿਹੜੀ ਕੌਲੀ ਹੁੰਦੀ ਆ, ਬਸ ਹੁਣ ਇਸ ਤਰ੍ਹਾਂ ਇਹਦੇ ਉੱਤੇ ਗੋਲ ਗੋਲ ਤੁਸੀਂ ਦੇਖ ਸਕਦੇ ਘੁਮਾਈ ਜਾਣਾ ਹੈ। ਉਹਦੇ ਨਾਲ ਰੋਟੀ ਨੂੰ ਜਿਹੜਾ ਪੇੜਾ ਹੈ ਨਾ, ਉਹਨੂੰ ਤੁਸੀਂ ਨੱਪੀ ਜਾਣਾ ਹੈ ਤੇ ਹਲਕਾ ਹਲਕਾ ਤੁਸੀਂ ਧੂੜਾ ਜਿਹੜਾ ਹੁੰਦਾ ਉਹ ਵੀ ਲਈ ਜਾਣਾ ਹੈ। ਤੇ ਦੇਖੋ, ਤੁਹਾਡੇ ਐਨ ਕਮਾਲ ਦੀ ਤੇ ਵਧੀਆ ਰੋਟੀ ਬਣ ਕੇ ਤਿਆਰ ਹੋਣੀ ਹੈ। ਇਹ ਰੋਟੀ ਉਹਨਾਂ ਵਾਸਤੇ ਦੱਸਾਂ ਰਹੀ ਹਾਂ ਬਣਾਉਣੀ ਜਿਹੜਿਆਂ ਨੂੰ ਬਿਲਕੁਲ ਵੀ ਰੋਟੀ ਬਣਾਉਣੀ ਨਹੀਂ ਆਉਂਦੀ ਹੈ। ਬਹੁਤ ਬਹੁਤ ਆਸਾਨੀ ਨਾਲ ਤੁਸੀਂ ਆਹ ਦੇਖੋ ਰੋਟੀ ਬਣਾ ਸਕਦੇ ਹੋ, ਰੋਟੀ ਵੀ ਬਣੀ ਸੋਹਣੀ ਫੁੱਲ ਕੇ ਬਣਦੀ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਮਾਰਕੀਟ ਦੇ ਆਪਾਂ ਸਮਾਨ ਲੈ ਕੇ ਆਉਂਦੇ ਹਾਂ ਤਾਂ ਇਸ ਤਰ੍ਹਾਂ ਦੇ ਸਾਨੂੰ ਥੈਲੇ ਨਾਲ ਕਈਆਂ ਦੇ ਪੈਕਿੰਗ ਇਸ ਤਰ੍ਹਾਂ ਦੀ ਕੀਤੀ ਹੁੰਦੀ ਕਿ ਫ੍ਰੀ ਮਿਲਦੇ ਆ। ਇਹਨਾਂ ਨੂੰ ਸਿੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਆਪਾਂ ਇੰਨਾ ਵਧੀਆ ਢੰਗ ਨਾਲ ਕਰ ਸਕਦੇ। ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਮੈਂ ਇਹਨੂੰ ਹੁਣ ਜਾਲੀ ਨੂੰ ਫੜਿਆ ਹੋਇਆ ਨਾ, ਤੁਸੀਂ ਇਸ ਤਰ੍ਹਾਂ ਫੜ ਕੇ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਹੈ। ਤੁਸੀਂ ਦੇਖੋਗੇ ਕਿ ਭਾਂਡੇ ਮਾਂਜਣੇ ਵਾਲਾ ਕੂਚਾ ਆਪਣਾ ਤਿਆਰ ਹੋ ਜਾਣਾ। ਸੂਈ ਧਾਗੇ ਨਾਲ ਤੁਸੀਂ ਟਾਂਕੇ ਵਗੈਰਾ ਵੀ ਲਗਾ ਸਕਦੇ ਹੋ ਇਸ ਤਰ੍ਹਾਂ। ਨਹਾਉਣ ਵਾਸਤੇ ਵੀ ਇਹ ਵਾਲਾ ਕੂਚਾ ਆਪਣਾ ਤਿਆਰ ਹੋ ਜਾਂਦਾ, ਸਾਬਣ ਵਗੈਰਾ ਤੁਸੀਂ ਪਾ ਕੇ ਰੱਖ ਸਕਦੇ ਹੋ, ਹੈ ਨਾ। ਆਹ ਦੋ ਸੀਗੇ ਮੇਰੇ ਪਾ ਪਏ, ਉਹ ਮੈਂ ਇੱਕ ਇਹਦੇ ਵਿੱਚ ਹੋਰ ਇਹਦੇ ਵਿੱਚ ਪਾ ਕੇ ਨਾ ਥੋੜ੍ਹਾ ਜਿਹਾ ਭਾਰੀ ਹੈਵੀ ਜਿਹਾ ਬਣਾ ਦਿੱਤਾ ਸੀ ਭਾਂਡੇ ਮਾਂਜਣ ਵਾਲਾ ਕੂਚਾ ਤੇ ਇੱਥੇ ਲਾ ਦਿੱਤੇ ਸੀਗੇ ਟਾਂਕੇ। I hope ਤੁਹਾਨੂੰ ਇਹ ਵੀ ਟਿਪ ਵਧੀਆ ਲੱਗੀ ਹੋਗੀ, ਹੈ ਨਾ। ਬਹੁਤ ਵਧੀਆ ਤੇ ਸਿੰਪਲ ਜਿਹੀ ਟਿਪ ਸੀਗੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਤੇਲ ਵਗੈਰਾ ਪਾਉਣਾ ਹੁੰਦਾ ਨਾ, ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਨਾ, ਤੇਲ ਵਗੈਰਾ ਥੱਲੇ ਡਿੱਗ ਜਾਂਦਾ, ਬੋਤਲ ਦੇ ਵਿੱਚ ਤੇਲ ਪੈਂਦਾ ਨਹੀਂ ਹੈਗਾ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਕ ਗਲਾਸ ਤੇਲ ਦਾ ਹੈਗਾ ਪਿਆ ਹੈ ਤੇ ਇੱਕ ਚਮਚਾ ਆਪਾਂ ਲਿਆ, ਚਮਚੇ ਨੂੰ ਆਪਾਂ ਬੋਤਲ ਦੇ ਵਿੱਚ ਪਾ ਲੈਣਾ। ਤੁਸੀਂ ਦੇਖ ਸਕਦੇ ਹੋ, ਬੋਤਲ ਦੇ ਵਿੱਚ ਪਾਉਣ ਨਾਲ ਨਾ, ਜਿੱਦਾਂ ਆਪਾਂ ਤੇਲ ਇਹਦੇ ਵਿੱਚ ਪਾਉਣਾ, ਚਮਚਾ ਘੁੰਮੀ ਜਾਂਦਾ ਸੀਗਾ। ਤੇਲ ਜਿੱਦਾਂ ਆਪਾਂ ਪਾਵਾਂਗੇ, ਤੇਲ ਸਾਡਾ ਬਿਲਕੁਲ ਥੱਲੇ ਨਹੀਂ ਡਿੱਗਣਾ ਹੈਗਾ, ਬੋਤਲ ਦੇ ਵਿੱਚ ਹੀ ਪੈਣਾ ਚਮਚੇ ਦੇ ਨਾਲ। ਤੇ ਬਹੁਤ ਕਮਾਲ ਤੇ ਵਧੀਆ ਟਿਪਸ ਹੈ। ਪਹਿਲਾਂ ਸ਼ੇਅਰ ਕੀਤੀ ਹੈ, ਮੈਂ ਕਿਹਾ ਦੇਖਦੇ ਹਾਂ ਵੀ ਸ਼ੇਅਰ ਵੀ ਸਹੀ ਹੈ ਕਿ ਨਹੀਂ। ਤੇ ਥੱਲੇ ਮੈਂ ਪਹਿਲਾਂ ਤਾਂ ਭਾਂਡਾ ਵਗੈਰਾ ਕੋਈ ਰੱਖਣ ਲੱਗੀ ਸੀ, ਬਟ ਬਿਲਕੁਲ ਵੀ ਨਹੀਂ ਡਿੱਗਿਆ ਹੈਗਾ ਤੇਲ, ਬਹੁਤ ਵਧੀਆ ਤੇ ਆਸਾਨ ਤਰੀਕੇ ਨਾਲ ਪੈ ਗਿਆ ਹੈ। ਤੇ ਤੁਹਾਨੂੰ ਬਾਅਦ ਵਿੱਚ ਆਪਾਂ ਦੱਸ ਵੀ ਦੇਵਾਂਗੇ, ਥੋੜ੍ਹੀ ਜਿਹੀ ਵੀਡੀਓ ਮੈਂ ਤੇਜ਼ ਕਰ ਦੇਵਾਂਗੀ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਲੋ ਜੀ, ਅਗਲੀ ਟਿਪ ਵੱਲ ਚੱਲਦੇ ਆ। ਇੱਧਰ ਮੈਂ ਲੱਗੀ ਸੀ ਪਨੀਰ ਬਣਾਉਣ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਲਾਂ। ਜੇ ਆਪਣੇ ਘਰ ਕੋਈ ਨਿੰਬੂ ਵਗੈਰਾ ਨਾ ਹੋਵੇ, ਖੱਟੀ ਚੀਜ਼ ਜਿੱਦਾਂ ਨਾ ਹੋਵੇ, ਤਾਂ ਤੁਸੀਂ ਕੀ ਕਰਦੇ, ਲੱਸੀ ਲੈ ਕੇ ਨਾ ਇੱਕ ਕੱਪ ਲੱਸੀ ਦਾ ਪਾ ਕੇ ਉਹਦੇ ਨਾਲ ਤੁਸੀਂ ਪਨੀਰ ਵਗੈਰਾ ਬਣਾ ਸਕਦੇ ਹੋ ਦੁੱਧ ਦਾ ਘਰ ਦੇ ਵਿੱਚ ਹੀ। ਤੇ ਪਹਿਲਾਂ ਮੈਂ ਨਾ ਇੱਕ ਗਲਾਸ ਪਾ ਦਿੱਤਾ ਸੀ ਲੱਸੀ ਦਾ। ਜਿੰਨੀ ਜ਼ਿਆਦਾ ਤੁਸੀਂ ਖੱਟੀ ਲੱਸੀ ਪਾਓਗੇ, ਉਨੀ ਛੇਤੀ ਤੁਹਾਡੇ ਘਰ ਦਾ ਪਨੀਰ ਬਣ ਕੇ ਤਿਆਰ ਹੋ ਜਾਣਾ। ਤੇ ਮਿੰਟਾਂ ਸਕਿੰਟਾਂ ਦੇ ਵਿੱਚ ਦੇ ਤੁਸੀਂ ਇਹਨੂੰ ਫਿਰ ਪਨੀਰ ਜਿਹੜਾ ਆਪਾਂ ਬਣਾਉਣਾ, ਆਪਾਂ ਉਹਨੂੰ ਕੜਛੀ ਨਾਲ ਚੰਗੀ ਤਰ੍ਹਾਂ ਹਿਲਾਈ ਜਾਣਾ ਦੁੱਧ ਨੂੰ, ਤਾਂ ਕਿ ਫਟਾਫਟ ਇਹ ਫੁੱਟ ਜਾਵੇ ਤੇ ਪਨੀਰ ਬਣ ਕੇ ਤਿਆਰ ਹੋ ਜਾਵੇ।
ਮੈਨੂੰ ਇਹ ਵਾਲੀ ਟਿਪ ਬਹੁਤ ਵਧੀਆ ਲੱਗੀ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। I hope ਤੁਹਾਨੂੰ ਵੀ ਇਹ ਟਿਪ ਵਧੀਆ ਲੱਗੀ ਹੋਊਗੀ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਪਾਣੀ ਥੱਲੇ ਰਹਿ ਗਿਆ ਤੇ ਪਨੀਰ ਬਣ ਕੇ ਤਿਆਰ ਹੋ ਗਿਆ ਸੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਲੋ ਜੀ, ਅਗਲੀ ਟਿਪ ਹੈਗੀ ਭਾਂਡੇ ਵਗੈਰਾ ਮਾਂਜਣ ਦੇ ਲਿਕੁਇਡ ਵਗੈਰਾ ਹੈ ਨਾ, ਜਿਹੜਾ ਆਪਣਾ 15 ਕੁ ਦਿਨਾਂ 'ਚ ਹੀ ਮੁੱਕ ਜਾਂਦਾ ਹੈ ਨਾ, ਤੁਸੀਂ ਇਹਨੂੰ ਮਹੀਨਾ, ਡੇਢ ਮਹੀਨਾ, 2 ਮਹੀਨੇ ਤੱਕ ਚਲਾ ਸਕਦੇ ਹੋ, ਜੇਕਰ ਤੁਸੀਂ ਇਹਨੂੰ ਵਧੀਆ ਢੰਗ ਨਾਲ ਵਰਤੋਗੇ। ਚਲੋ ਜੀ, ਆਪਾਂ ਦੱਸਦੇ ਹਾਂ ਇਹਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ। ਜਦੋਂ ਅਸੀਂ ਭਾਂਡੇ ਵਗੈਰਾ ਮਾਂਜਦੇ ਹਾਂ, ਕੂਚੇ ਦੇ ਉੱਤੇ ਹੀ ਪਾ ਦਿੰਦੇ ਆ, ਹੈ ਨਾ, ਇਹਨੂੰ। ਜਿਹੜਾ ਲਿਕੁਇਡ ਹੁੰਦਾ, ਕੂਚੇ ਦੇ ਉੱਤੇ ਪਾਉਣ ਦੇ ਇਲਾਵਾ ਤੁਸੀਂ ਨਾ ਉਹਦੇ ਨਾਲ ਦੋ ਚਾਰ ਭਾਂਡੇ ਮਾਂਜ ਹੁੰਦੇ ਆ, ਫਿਰ ਸਾਨੂੰ ਲਿਕੁਇਡ ਇਹਦੇ ਉੱਤੇ ਪਾਉਣਾ ਪੈਂਦਾ। ਸਿੰਪਲ ਜਿਹਾ ਤਰੀਕਾ ਹੈ। ਹੁਣ ਇਹਦੇ ਵਿੱਚ ਪਾਣੀ ਲੈ ਲੈਣਾ, ਥੋੜ੍ਹਾ ਜਿਹਾ ਲਿਕੁਇਡ ਪਾ ਕੇ ਇਸ ਤਰ੍ਹਾਂ ਆਪਾਂ ਘੋਲ ਦੇਣਾ। ਤੁਸੀਂ ਯਕੀਨ ਮੰਨੋ, ਇਹ ਵਾਲਾ ਜਿਹੜਾ ਤੁਸੀਂ ਪਾਣੀ ਇਸ ਤਰ੍ਹਾਂ ਵਰਤੋਗੇ ਨਾ, ਭਾਂਡੇ ਮਾਂਜਣ ਲਿਕੁਇਡ ਇਸ ਤਰ੍ਹਾਂ ਵਰਤੋਗੇ, ਤੁਹਾਡੇ ਪੂਰੇ ਭਾਂਡੇ ਮਾਂਜ ਜਾਂਦੇ। ਇਹ ਵਾਲਾ ਲਿਕੁਇਡ ਵੀ ਤੁਹਾਡਾ ਜਿਹੜਾ ਕੌਲੀ 'ਚ ਉਹ ਵੀ ਬਚ ਜਾਣਾ। ਤੁਹਾਡੇ ਸਾਹਮਣੇ ਆ ਦੇਖੋ, ਮੈਂ ਤੁਹਾਡੇ ਸਾਹਮਣੇ ਭਾਂਡੇ ਮਾਂਜਣ ਡਈ ਹਾਂ ਤੇ ਕੂਚਾ ਵੀ ਉਹੀ ਹੈ ਜਿਹੜਾ ਮੈਂ ਬਣਾਇਆ ਸੀਗਾ, ਤੇ ਕਿੰਨੇ ਵਧੀਆ ਉਹਦੇ ਨਾਲ ਭਾਂਡੇ ਮਾਂਜ ਹੋ ਰਹੇ ਨੇ, ਹਨਾ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਤੇ ਲੋ ਜੀ, ਇਹ ਚਾਵਲਾਂ ਦੇ ਸੰਬੰਧੀ ਟਿਪਸ। ਸਾਡੇ ਪਾਸ ਚਾਵਲ ਬਹੁਤ ਜ਼ਿਆਦਾ ਪਏ ਹੁੰਦੇ ਆ ਨਾ, ਤੇ ਚਾਵਲ ਖਰਾਬ ਹੋਣ ਦਾ ਡਰ ਵੀ ਰਹਿੰਦਾ ਹੈ ਨਾ। ਆਪਾਂ ਕੀ ਕਰਨਾ ਹੈ, ਤੇ ਚਾਵਲਾਂ ਦੇ ਵਿੱਚ ਆਪਾਂ ਤੇਲ ਪਾ ਕੇ ਰੱਖ ਦੇਣੇ। ਜਿੰਨੇ ਵੀ ਤੁਹਾਡੇ ਕੋਲ ਚਾਵਲ ਆ ਨਾ, ਸਾਰਿਆਂ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਬਸ ਇਸ ਤਰ੍ਹਾਂ ਮਿਕਸ ਕਰ ਲੈਣਾ ਤੇ ਪੂਰੇ ਚਾਵਲਾਂ ਨੂੰ ਨਾ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰਕੇ ਤੇ ਤੁਸੀਂ ਡੱਬੇ ਦੇ ਵਿੱਚ ਪਾ ਕੇ ਰੱਖੋ, ਤੇ ਕਦੀ ਤੁਹਾਡੇ ਜਿਹੜੇ ਚਾਵਲਾਂ ਨੂੰ ਕੀੜਾ ਨਹੀਂ ਲੱਗਣਾ ਹੈਗਾ। ਤੇ ਦੂਜੀ ਗੱਲ ਇਹ ਹੈ, ਜਦੋਂ ਵੀ ਤੁਸੀਂ ਇਹਨੂੰ ਧੋ ਕੇ ਜਾਂ ਇਸ ਤਰ੍ਹਾਂ ਹੀ ਬਣਾ ਲਓ ਨਾ ਚਾਵਲ, ਤੇ ਚਾਵਲ ਤਾਂ ਵੈਸੇ ਧੋ ਕੇ ਬਣਾਉਣੇ ਚਾਹੀਦੇ, ਇਸ ਤਰ੍ਹਾਂ ਤਾਂ ਨਹੀਂ ਬਣਨੇ। ਧੋ ਕੇ ਵੀ ਬਣਾਓਗੇ ਤਾਂ ਵੀ ਤੇਲ ਵਗੈਰਾ ਦੀ ਸਮੈਲ ਕੁਛ ਨਹੀਂ ਆਉਣੀ ਤੇ ਤੁਹਾਡੇ ਤੇਲ ਵਾਲੇ ਚਾਵਲ ਵੀ ਐਨ ਵਧੀਆ ਤੇ ਕੱਲੇ ਕੱਲੇ ਬਣਨੇ ਆ। ਉਹ ਵੀ ਆਪਾਂ ਅੱਗੇ ਤੁਹਾਨੂੰ ਬਣਾ ਕੇ ਦੱਸਿਆ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਸਮੈਲ ਵਗੈਰਾ ਬਿਲਕੁਲ ਨਹੀਂ ਆਉਂਦੀ, ਕੱਲੇ ਕੱਲੇ ਹੀ ਚਾਵਲ ਬਣਦੇ ਤੇ ਬਹੁਤ ਸਵਾਦ ਤੇ ਟੇਸਟੀ ਚਾਵਲ ਬਣਦੇ ਆ। ਤੇ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਬਹੁਤ ਦਿਨਾਂ ਤੱਕ ਤੁਸੀਂ ਰੱਖ ਸਕਦੇ ਹੋ ਇਸ ਤਰ੍ਹਾਂ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਅਗਲੀ ਟਿਪਸ ਜਿਹੜੀ ਹੈਗੀ ਹੈ, ਜਿਹੜੇ ਆਪਣੇ ਚਾਰਜਰ ਦੀ ਜਿਹੜੀ ਲੀਡ ਹੁੰਦੀ ਹੈ ਖਰਾਬ ਹੋ ਜਾਂਦੀ, ਉਹਦਾ ਇਸਤੇਮਾਲ ਆਪਾਂ ਕਿਸ ਤਰ੍ਹਾਂ ਵਧੀਆ ਢੰਗ ਨਾਲ ਕਰ ਸਕਦੇ ਹੋ। ਜੇ ਕਿਸੇ ਨੇ ਦੇਖਣੀ ਤਾਂ ਮੈਂ ਸ਼ੋਰਟ ਵੀਡੀਓ ਅਪਲੋਡ ਕੀਤੀ ਹੈ, ਤੁਸੀਂ ਉੱਥੇ ਜਾ ਕੇ ਚੈੱਕ ਆਊਟ ਕਰ ਸਕਦੇ ਹੋ।